Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਉਬਾਲੇ ਹੋਏ ਆਲੂਆਂ ਦੀ ਸਬਜ਼ੀ। ਤਿੰਨ ਆਪਾਂ ਉਬਾਲੇ ਹੋਏ ਆਲੂ ਲਏ ਨੇ, ਦੋ ਆਪਾਂ ਪਿਆਜ਼ ਲਏ ਨੇ, ਦੋ ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਆਹ ਆਪਾਂ ਅਦਰਕ ਲਿਆ, ਇੱਕ ਆਪਾਂ ਲਸਣ ਦਾ ਗੱਠਾ ਲਿਆ, ਦੋ ਆਪਾਂ ਟਮਾਟਰ ਲਏ ਨੇ, ਆਹ ਆਪਾਂ ਧਨੀਆ ਲਿਆ। ਤੜਕੇ ਨੂੰ ਆਪਾਂ ਛਿੱਲ ਕੇ ਧੋ ਕੇ ਕੱਟ ਲਿਆ। ਹੁਣ ਆਪਾਂ ਆਲੂ ਛਿੱਲ ਕੇ ਤਿਆਰ ਕਰਾਂਗੇ। ਆਲੂਆਂ ਨੂੰ ਆਪਾਂ ਛਿੱਲ ਲਿਆ। ਹੁਣ ਆਲੂਆਂ ਨੂੰ ਆਪਾਂ ਹੱਥ ਨਾਲ ਹੀ ਤੋੜ ਲਵਾਂਗੇ। ਆਲੂ ਆਪਾਂ ਤੋੜ ਲਏ। ਹੁਣ ਆਪਾਂ ਕੜਾਹੀ 'ਚ ਘਿਓ ਪਾਵਾਂਗੇ, ਗੈਸ ਤੇ ਰੱਖਾਂਗੇ ਕੜਾਹੀ। ਹੁਣ ਆਪਾਂ ਸਬਜ਼ੀ ਦੇ ਹਿਸਾਬ ਨਾਲ ਆਪਾਂ ਘਿਓ ਪਾਵਾਂਗੇ ਕੜਾਹੀ 'ਚ। ਘਿਓ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਹਿੰਗ ਪਾ ਦੇਵਾਂਗੇ। ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ। ਆਲੂਆਂ ਦੀ ਸਬਜ਼ੀ 'ਚ ਆਪਾਂ ਨੂੰ ਹਿੰਗ ਜ਼ਰੂਰ ਪਾਉਣੀ ਚਾਹੀਦੀ ਆ। ਹੁਣ ਆਪਾਂ ਇਹਦੇ ਵਿੱਚ ਲਸਣ ਤੇ ਅਦਰਕ ਪਾ ਦੇਵਾਂਗੇ। ਲਸਣ ਤੇ ਅਦਰਕ ਨੂੰ ਬਣਾਵਾਂਗੇ ਥੋੜ੍ਹਾ ਆਪਾਂ। ਲਸਣ ਤੇ ਅਦਰਕ ਆਪਣਾ ਬਣ ਗਿਆ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਬਣਾਵਾਂਗੇ। ਪਿਆਜ਼ ਆਪਣੇ ਬਣ ਗਏ। ਹੁਣ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਵਾਂਗੇ। ਇੱਕ ਚਮਚਾ ਆਪਾਂ ਨਮਕ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਲਾਲ ਮਿਰਚ ਪਾਵਾਂਗੇ, ਅੱਧਾ ਚਮਚਾ ਆਪਾਂ ਹਲਦੀ ਦਾ ਪਾਵਾਂਗੇ। ਮਿਕਸ ਕਰ ਲਵਾਂਗੇ ਆਪਾਂ। ਤੜਕੇ ਨੂੰ ਆਪਾਂ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ, ਹਰੀ ਮਿਰਚ ਪਾ ਦੇਵਾਂਗੇ। ਟਮਾਟਰਾਂ ਨੂੰ ਮਿਕਸ ਕਰਕੇ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ ਤੜਕੇ ਨੂੰ ਥੋੜ੍ਹਾ ਜਿਹਾ। ਟਮਾਟਰਾਂ ਨੂੰ ਆਪਾਂ ਬਣਾਵਾਂਗੇ। ਟਮਾਟਰ ਨਰਮ ਹੋਣ ਤੱਕ ਆਪਾਂ ਬਣਾਵਾਂਗੇ। ਤੜਕਾ ਆਪਣਾ ਬਣ ਗਿਆ। ਤੜਕੇ ਨੇ ਆਪਣੇ ਨੇ ਘਿਓ ਛੱਡਤਾ। ਟਮਾਟਰ ਆਪਣੇ ਸੌਫਟ ਹੋ ਗਏ ਤੜਕੇ 'ਚ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ।
ਆਲੂਆਂ ਨੂੰ ਮਿਕਸ ਕਰਕੇ ਆਪਾਂ ਫਿਰ ਇਹਦੇ ਵਿੱਚ ਪਾਣੀ ਪਾ ਦੇਵਾਂਗੇ ਥੋੜ੍ਹਾ ਜਿਹਾ। ਆਪਾਂ ਜੇ ਸੁੱਕੀ ਰੱਖਣੀ ਆ ਸਬਜ਼ੀ, ਆਪਾਂ ਪਾਣੀ ਨਹੀਂ ਪਾਵਾਂਗੇ। ਜੇ ਆਪਾਂ ਤਰੀ ਵਾਲੀ ਬਣਾਉਣੀ ਆ, ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦੇਵਾਂਗੇ। ਆਪਾਂ ਸਬਜ਼ੀ ਦੇ ਹਿਸਾਬ ਨਾਲ ਪਾਣੀ ਪਾਵਾਂਗੇ ਸਬਜ਼ੀ 'ਚ। ਥੋੜ੍ਹਾ ਜਿਹਾ ਪਾਣੀ ਹੋਰ ਪਾ ਦੇਵਾਂਗੇ। ਸਬਜ਼ੀ ਨੂੰ ਆਪਾਂ 10 ਮਿੰਟ 15 ਮਿੰਟ ਬਣਾਵਾਂਗੇ, ਉੱਤੋਂ ਆਪਾਂ ਸਬਜ਼ੀ ਨੂੰ ਢੱਕ ਦੇਵਾਂਗੇ। ਇੱਕ ਦੋ ਵਾਰੀ ਆਪਾਂ ਸਬਜ਼ੀ ਨੂੰ ਹਿਲਾ ਦੇਵਾਂਗੇ। ਸਬਜ਼ੀ ਆਪਾਂ 10-15 ਮਿੰਟ ਬਣਾ ਲਈ, ਸਬਜ਼ੀ ਆਪਣੀ ਬਣ ਗਈ। ਹੁਣ ਆਪਾਂ ਇਹਦੇ ਵਿੱਚ ਅੱਧਾ ਚਮਚਾ ਗਰਮ ਮਸਾਲੇ ਦਾ ਪਾਵਾਂਗੇ, ਧਨੀਆ ਪਾ ਦੇਵਾਂਗੇ ਹਰਾ। ਗੈਸ ਬੰਦ ਕਰ ਦੇਵਾਂਗੇ ਆਪਾਂ। ਸਬਜ਼ੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਨੂੰ ਪੂਰੀ ਨਾਲ, ਪਰੌਂਠੇ ਨਾਲ, ਆਪਾਂ ਨੂੰ ਰੋਟੀ ਨਾਲ ਬਹੁਤ ਟੇਸਟੀ ਲੱਗਦੀ ਆ। ਉਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।